ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ। ਸੀਚੇਵਾਲ ਮਾਡਲ ਜਿਹੜੇ ਟੋਬੇ ਨੇ, ਉਹ ਆਪਾਂ ਠੀਕ ਕਰਨੇ ਨੇ। ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ, ਤਾਂ ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ।
ਪੰਜਾਬ ਨੂੰ ਸਾਫ਼ ਸੁਥਰਾ ਅਤੇ ਸਵੱਛ ਵਾਤਾਵਰਣ ਵਾਲੀ ਸਭ ਤੋਂ ਸਿਹਤਮੰਦ ਰਾਜਾਂ ਵਿੱਚੋਂ ਇੱਕ ਬਣਾਉਣ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਹਨ।
ਪਿਛਲੇ ਲੰਬੇ ਸਮੇਂ ਤੋਂ ਸਾਡੇ ਪਿੰਡ ਦਾ ਜਿਹੜਾ ਪਾਣੀ ਸੀਗਾ, ਓਵਰਫਲੋ ਹੁੰਦਾ ਸੀਗਾ, ਜਿਹੜੇ ਆਸੇ-ਪਾਸੇ ਸਾਡੇ ਖੇਤ ਲੱਗਦੇ ਨੇ ਉਹਨਾਂ ਦੇ ਵਿੱਚ ਵੀ ਚਲਾ ਜਾਂਦਾ ਸੀਗਾ। ਪੰਜਾਬ ਸਰਕਾਰ ਦੀ ਮਦਦ ਦੇ ਨਾਲ ਅਸੀਂ ਇਹ ਥਾਪਰ ਮਾਡਲ ਇੱਥੇ ਇੰਪਲੀਮੈਂਟ ਕੀਤਾ ਹੈ ਤੇ ਪਿੰਡ ਦਾ ਛੱਪੜ ਜਿਹੜਾ ਕਿ ਡੂੰਘਾ ਕਰਵਾ ਰਹੇ ਹਾਂ ਤੇ ਇਸ ਨੂੰ ਪੱਕਾ ਕਰਵਾ ਰਹੇ ਹਾਂ।
ਇਸ ਮਿਸ਼ਨ ਲਈ ਲਗਭਗ 15,000 ਪਿੰਡਾਂ ਦੇ ਛੱਪੜਾਂ ਦੀ ਸਫਾਈ ਤੇ ਮੁੜ ਨਵੀਨੀਕਰਨ ਲਈ 4573 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ।
ਇਹਦੇ ਛੱਪੜ ਦੇ ਆਲੇ ਦੁਆਲੇ ਰੇਲਿੰਗ ਲੱਗੂਗੀ, ਲਾਈਟਾਂ ਲੱਗੂਗੀਆਂ, ਪੱਕੀ ਆਲੇ ਦੁਆਲੇ ਸੜਕ ਘੁੰਮਣ ਨੂੰ ਬਣੂਗੀ। ਪਾਣੀ ਇਹਦੇ ਵਿੱਚ ਬਿਲਕੁਲ ਟਰੀਟ ਹੋ ਕੇ ਸਾਫ਼ ਹੋ ਕੇ ਆਊਗਾ, ਜਿਹੜਾ ਕਿ ਫਸਲਾਂ ਲਈ ਵੀ ਲਾਹੇਵੰਦ, ਸਾਡੇ ਕਿਸਾਨ ਭਰਾ ਵੀ ਇਹ ਜਿਹੜਾ ਪਾਣੀ ਚੱਕ ਸਕਦੇ ਆ।
10 ਸਾਲਾਂ ਦੀ ਯੋਜਨਾ ਕੁੱਲ 15,466 ਛੱਪੜਾਂ ਦਾ ਨਵੀਨੀਕਰਨ ਅਤੇ 2266 ਨਵੇਂ ਛੱਪੜਾਂ ਦੇ ਨਿਰਮਾਣ ਦਾ ਟੀਚਾ ਰੱਖਿਆ ਗਿਆ ਹੈ।
ਜਲਦੀ।
ਲੈ ਬੇਟਾ, ਤੂੰ ਆ ਪਹਿਲਾਂ, ਇੱਕ ਮਿੰਟ ਖੜ ਜਾ। ਆ ਬੇਟਾ, ਤੂੰ ਆ ਪੁੱਤ, ਆ ਜਾ, ਇੱਧਰ ਆ ਜਾ। ਸ਼ਾਬਾਸ਼ ਮੇਰਾ ਬੱਚਾ, ਧਿਆਨ ਨਾਲ, ਧਿਆਨ ਨਾਲ ਹੈ। ਚਲੋ ਗੁੱਡ, ਸ਼ਾਬਾਸ਼। ਆਓ ਮੈਡਮ ਜੀ, ਆਓ। ਲਓ ਜੀ, ਚਲੋ ਚਲੋ। ਚਲੋ ਚਲੋ। ਵਿੱਦਿਆ ਦੇ ਇਸ ਮੁਕੱਦਸ ਮੰਦਿਰ ਦੇ ਵਿੱਚ ਅੱਜ ਸਾਰੇ ਨਗਰ ਨਿਵਾਸੀ ਜੁੜ ਬੈਠੇ ਨੇ। ਮੇਰੀਆਂ ਮਾਵਾਂ, ਭੈਣਾਂ, ਪਿਆਰੇ ਪਿਆਰੇ ਜਿਹੇ ਬੱਚੇ ਜਿਹੜੇ ਸਕੂਲ ਦੇ ਇਸ ਦੇ ਵਿਦਿਆਰਥੀ ਨੇ, DO madam, deputy DO madam, school ਦੇ ਪ੍ਰਿੰਸੀਪਲ ਔਰ ਸਾਰੇ ਟੀਚਰਸ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਪਾਰਟੀ ਦੇ ਸਾਰੇ ਮੇਰੇ ਸਾਥੀ ਵੀਰ, ਸਾਰੇ ਤੁਸੀਂ ਮੇਰਾ ਆਪਣਾ ਪਰਿਵਾਰ ਹੋ। ਗੁਰੂ ਕੀ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਮੁਬਾਰਕਾਂ ਔਰ ਟੀਚਰਸ ਨੂੰ, ਸਟਾਫ ਮੈਂਬਰਸ ਨੂੰ ਮੁਬਾਰਕਾਂ ਕਿ ਜੋ ਅੱਜ ਦੋ ਨਵੇਂ ਕਮਰਿਆਂ ਦਾ ਨੀਂਹ ਪੱਥਰ ਹੈ ਜਿਹੜਾ ਉਹ ਰੱਖਿਆ, ਤਾਂ ਕਿ ਸਿੱਖਿਆ ਪ੍ਰਾਪਤ ਕਰਨ ਦੇ ਵਿੱਚ ਤੁਹਾਨੂੰ ਹੋਰ ਸਹੂਲੀਅਤ ਹੈ ਜਿਹੜੀ ਉਹ ਹੋ ਸਕੇ। ਮੈਂ ਹਰ ਸਟੇਜ ਦੇ ਉੱਪਰੋਂ ਕਹਿਣਾ ਕਿ ਉਹੀ ਮੁਲਕ ਨੇ ਤਰੱਕੀਆਂ ਕਰਦੇ ਨੇ ਦੇਸ਼, ਉਹੀ ਦੇਸ਼ ਰਾਜ ਕਰਦੇ ਨੇ ਦੁਨੀਆ ਦੇ ਉੱਪਰ, ਜਿਨ੍ਹਾਂ ਰਾਜਾਂ ਦੇ ਵਿੱਚ, ਜਿਨ੍ਹਾਂ ਦੇਸ਼ਾਂ ਦੇ ਵਿੱਚ ਲੋਕ ਆਪਣੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਦੇ ਨੇ। ਇਨਵੈਸਟ ਇਕੱਲਾ ਪੈਸੇ ਦੇ ਰੂਪ ਦੇ ਵਿੱਚ ਨਹੀਂ, ਸਮਾਂ ਦੇਣ ਦੇ ਵਿੱਚ, ਧਿਆਨ ਦੇਣ ਦੇ ਰੂਪ ਦੇ ਵਿੱਚ, ਮਿਹਨਤ ਮੁਸ਼ੱਕਤ ਬੱਚਿਆਂ ਦੇ ਉੱਪਰ ਕਰਨ ਦੇ ਵਿੱਚ ਜਿਹੜੇ ਸਭ ਤੋਂ ਵੱਧ ਕਰਦੇ ਨੇ, ਉਹੀ ਮੁਲਕ ਦੁਨੀਆ ਤੇ ਰਾਜ ਕਰਦੇ ਨੇ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਪ੍ਰਮਾਤਮਾ ਨੇ ਹਰ ਬੱਚੇ ਨੂੰ ਕੋਈ ਨਾ ਕੋਈ ਦਾਤ ਹੈ ਜਿਹੜੀ ਉਹ ਦੇ ਕੇ ਭੇਜੀ ਹੈ। ਉਹਨੂੰ ਪਛਾਣਨ ਦਾ ਤੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਮਾਪਿਆਂ ਦਾ, ਟੀਚਰ ਦਾ, ਸਮਾਜ ਦਾ ਔਰ ਸਰਕਾਰਾਂ ਦਾ ਹੁੰਦਾ ਹੈ। ਇਸੇ ਮਕਸਦ ਦੇ ਲਈ, ਇਸੇ ਇਸ਼ੂ ਦੇ ਲਈ ਆਪਣੀ ਸਰਕਾਰ ਨੇ ਪਿਛਲੇ 3.5 ਸਾਲਾਂ ਦੇ ਵਿੱਚ ਸਿੱਖਿਆ ਔਰ ਸਿਹਤ ਉੱਪਰ ਵਿਸ਼ੇਸ਼ ਧਿਆਨ ਹੈ ਜਿਹੜਾ ਦਿੱਤਾ ਹੈ। ਇਸੇ ਕਰਕੇ ਪਹਿਲੀ ਵਾਰੀ ਹੋ ਰਿਹਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਐਡਮਿਸ਼ਨਾਂ ਲੈ ਰਹੇ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਨਾਮ ਕਟਵਾ ਕੇ। ਸਰਕਾਰੀ ਸਕੂਲਾਂ ਦੇ ਟੀਚਰ ਨੇ ਜਿਹੜੇ, ਉਹਨਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਦੇ ਵਿੱਚ ਭੇਜਿਆ ਜਾ ਰਿਹਾ ਹੈ। ਜਿਵੇਂ ਡੀਈਓ ਮੈਡਮ ਨੇ ਦੱਸਿਆ ਕਿ ਚਾਹੇ ਗਿਣਤੀ ਘੱਟ ਹੈ ਇੱਥੇ, ਪਰ ਉਹਦੇ ਵਿੱਚ ਦੋ ਬੱਚੇ ਸਕਾਲਰਸ਼ਿਪ ਦੇ ਵਿੱਚ ਆ ਜਾਣ ਤੇ ਇਹਦਾ ਮਤਲਬ ਇਹ ਹੋਇਆ, ਇੰਡੀਕੇਸ਼ਨ ਇਹ ਹੋਈ ਕਿ ਲੋਕਾਂ ਨੇ ਵੀ, ਮਾਪਿਆਂ ਨੇ ਵੀ ਔਰ ਖਾਸ ਤੌਰ ਤੇ ਟੀਚਰਾਂ ਨੇ ਵੀ ਮਿਹਨਤ ਹੈ ਜਿਹੜੀ ਬੱਚਿਆਂ ਦੇ ਉੱਪਰ ਕਰਨ ਵਾਲੀ, ਉਹ ਅੱਗੇ ਤੋਂ ਕਈ ਗੁਣਾ ਵਧਾ ਦਿੱਤੀ ਹੈ, ਕਿਉਂਕਿ ਸਿਸਟਮ ਸਰਕਾਰ ਔਰ ਸਰਕਾਰ ਦੇ ਸਿਸਟਮ ਦੇ ਵਿੱਚ ਵਿਸ਼ਵਾਸ ਹੈ ਜਿਹੜਾ ਉਹ ਬਣਦਾ ਜਾ ਰਿਹਾ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਮਾਹੌਲ ਬਣੂਗਾ ਤੇ ਫਿਰ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਹੈਗੀ, ਬਹੁਤਾ ਸਮਾਂ ਉਹਦੇ ਵਿੱਚ ਨਹੀਂ ਲੱਗਣਾ ਹੈਗਾ। ਇਹ ਨਗਰ ਨਾਲ ਕਿਉਂਕਿ ਅੱਜ ਦਾ ਨਹੀਂ, ਪਿਛਲੇ ਤਕਰੀਬਨ 35 ਸਾਲਾਂ ਦਾ, 1992 ਤੋਂ ਮੇਰੇ ਪਿਤਾ ਸਵਰਗੀ ਭਗਵਾਨ ਦਾਸ ਜੀ ਅਰੋੜਾ ਜੀਆਂ ਦੇ ਵੇਲੇ ਤੋਂ ਇੱਕ ਪਰਿਵਾਰਕ ਸਾਂਝ ਬਣੀ ਹੋਈ, ਇੱਕ ਪਰਿਵਾਰ ਬਣਿਆ ਹੋਇਆ ਹੈ। ਸੋ ਜਦੋਂ ਵੀ ਕੋਈ ਕੋਸ਼ਿਸ਼ ਹੁੰਦੀ ਹੈ, ਸੁਨੇਹਾ ਆਉਂਦਾ ਹੈ ਤੇ ਇੱਥੇ ਪਹੁੰਚਣ ਨੂੰ ਦਿਲ ਕਰਦਾ ਹੈ। ਔਰ ਜਦੋਂ ਆਪਾਂ ਇਸੇ ਸਕੂਲ ਦੇ ਦੋਨਾਂ, ਇਸ ਪਿੰਡ ਦੇ ਦੋਨਾਂ ਸਕੂਲਾਂ ਦੀ ਗੱਲ ਕਰਦੇ ਹਾਂ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਦੋਨਾਂ ਸਕੂਲਾਂ ਦੇ ਵਿੱਚ ਤਕਰੀਬਨ ਤਕਰੀਬਨ ਹੁਣ ਤੱਕ 1.5 ਕਰੋੜ ਰੁਪਏ ਜਿਹੜਾ ਉਹ ਲੱਗ ਚੁੱਕਿਆ। ਔਰ ਇਸ ਤੋਂ ਬਾਅਦ ਇੱਥੇ ਇਸੇ ਸਕੂਲ ਦੇ ਵਿੱਚ ਤੁਹਾਡੇ 8 ਨਵੇਂ ਕਮਰਿਆਂ ਦੀ ਹੋਰ ਗ੍ਰਾਂਟ ਹੈ ਜਿਹੜੀ ਉਹ ਵੀ ਤਿਆਰ ਹੈ, ਬੜੀ ਜਲਦੀ ਹੀ ਉਹ ਵੀ ਆ ਜਾਊਗੀ। ਜੋ ਤੁਸੀਂ ਉਹਦੇ ਵਿੱਚ ਜੋ ਕਲਾਸਰੂਮ ਚਾਹੀਦੀਆਂ ਨੇ, ਕੋਈ ਲੈਬ ਚਾਹੀਦੀਆਂ ਨੇ, ਜੋ ਤੁਹਾਨੂੰ ਚਾਹੀਦਾ ਹੈ ਤੁਹਾਡੀ ਰਿਕੁਆਇਰਮੈਂਟ ਮੁਤਾਬਕ ਉਹ ਵੀ ਇੱਥੇ ਪੂਰਾ ਹੋਏਗਾ। ਸੋ ਮੇਰੀ ਤਾਂ ਸਿਰਫ ਔਰ ਸਿਰਫ ਬੱਚਿਆਂ ਨੂੰ ਇੱਕੋ ਗੁਜ਼ਾਰਿਸ਼ ਹੈ, ਟੀਚਰਸ ਨੂੰ ਇੱਕੋ ਗੁਜ਼ਾਰਿਸ਼ ਹੈ ਕਿ ਟੀਚਰਸ, ਅਧਿਆਪਕ ਨੇ ਜਿਹੜੇ, ਉਹ ਬੱਚਿਆਂ ਦੇ ਉੱਪਰ ਵੱਧ ਤੋਂ ਵੱਧ, ਹਰ ਬੱਚਾ, ਮੈਂ ਸਮਝਦਾ ਜਿਵੇਂ ਕਹਿੰਦੇ ਨੇ ਕਿ ਬੱਚੇ ਤਾਂ ਸਾਂਝੇ ਹੁੰਦੇ ਨੇ, ਸਾਰੇ ਬੱਚੇ ਆਪਣੇ ਬੱਚੇ ਨੇ, ਸੋ ਪੂਰਾ ਫੋਕਸ ਰੱਖੋ ਇਹਨਾਂ ਦੇ ਉੱਪਰ। ਔਰ ਬੱਚਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਤੁਹਾਡਾ ਕੰਮ ਸਿਰਫ ਔਰ ਸਿਰਫ ਆਪਦੀ ਪੜ੍ਹਾਈ ਦੇ ਵਿੱਚ, ਆਪਦੀਆਂ ਖੇਡਾਂ ਦੇ ਵਿੱਚ ਜਾਂ ਜੋ ਕਲਚਰਲ ਐਕਟੀਵਿਟੀ ਦੇ ਤੁਸੀਂ ਪਾਰਟਿਸਿਪੇਟ ਕਰੋ, ਸਿਰਫ ਔਰ ਸਿਰਫ ਤੁਸੀਂ ਉਹ ਤੇ ਫੋਕਸ ਰੱਖੋ। ਉਹਦੇ ਲਈ ਤੁਹਾਨੂੰ ਜੋ ਇਨਫਰਾਸਟ੍ਰਕਚਰ ਚਾਹੀਦਾ, ਜੋ ਸਟਾਫ ਚਾਹੀਦਾ, ਜੋ ਇਕਵਿਪਮੈਂਟ ਚਾਹੀਦਾ, ਉਹ ਸਾਰੇ ਦਾ ਸਾਰਾ ਪ੍ਰੋਵਾਈਡ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਡੀ ਹੈ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।